ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਉਹ ਕਹਿੰਦੇ ਦੇਸ਼ ਦੇ ਵਿੱਚ ਤਿੰਨ ਸੌ ਪਚੱਤਰ ਤੋਂ ਜ਼ਿਆਦਾ ਚੀਜ਼ਾਂ ਅੱਜ ਤੋਂ ਸਸਤੀਆਂ ਹੋ ਗਈਆਂ। ਨੜਿੰਨਵੇਂ ਪ੍ਰਤੀਸ਼ਤ ਵਸਤੂਆਂ ਦੀਆਂ ਕੀਮਤਾਂ ਪੰਜ ਪ੍ਰਤੀਸ਼ਤ ਦੀ G S T ਦੇ ਦਾਇਰੇ 'ਚ ਆ ਗਈਆਂ। ਮਤਲਬ ਸੋ ਇਹ ਜੇ ਜਿਨ੍ਹਾਂ ਤੇ ਹੈਗਾ ਤਾਂ ਉਹ ਇੰਨੀ ਕੁ ਹੋ ਗਈ, ਇਸ ਲਈ ਸਸਤੀਆਂ ਹੋ ਗਈਆਂ। ਤਿੰਨ ਸੌ ਪਚੱਤਰ ਚੀਜ਼ਾਂ ਦਮ ਭਰਿਆ। ਮੋਟੀਆਂ-ਮੋਟੀਆਂ ਚੀਜ਼ਾਂ ਜਿਹੜੀਆਂ ਪ੍ਰਚਲਿਤ ਨੇ ਕਿ ਜੀ ਕੀ ਸਸਤਾ ਹੋਇਆ। ਜੇ ਆਪਾਂ ਵੈਸਾ ਸੂਚੀ ਜੇ ਹੁਣ ਤਿੰਨ ਸੌ ਪਚੱਤਰ ਤਾਂ ਬਹੁਤ ਲੰਬੀ ਹੋਊ, ਮੈਂ ਚਾਲੀ ਪੰਜਾਹ ਚੀਜ਼ਾਂ ਜੇਕਰ ਉਹਦੇ ਉੱਪਰ ਨਜ਼ਰਸਾਨੀ ਕਰਾਂ ਤਾਂ ਸਭ ਤੋਂ ਪਹਿਲਾਂ ਕਹਿੰਦੇ ਜੀ ਕਿ ਮੱਖਣ ਉਹ ਸਸਤਾ ਹੋ ਜਾਣਾ ਹੈ ਨਾ, ਫਿਰ ਉਹ ਚੀਜ਼ ਕੀ ਕਹਿੰਦੇ ਜੀ ਉਹ ਸਸਤਾ ਹੋ ਜਾਣਾ, ਫਿਰ ਘਿਓ ਹੈ ਨਾ ਜੀ, ਫਿਰ ਇਹਦੇ ਨਾਲ ਮਤਲਬ ਕਿ ਦੂਜਾ ਜਿਹੜਾ ਮਿਲਕ ਆਉਂਦਾ ਦੂਸਰਾ ਪੈਕਡ ਮਿਲਕ ਟਾਈਪ ਹੈ ਨਾ, ਫਿਰ ਬਦਾਮ, ਚਾਕਲੇਟ, ਬਿਸਕਟ, ਉਹ ਕਨਫਲੈਕਸ ਜਿਹੜੇ ਜਵਾਕ ਖਾਂਦੇ ਆ ਕੀ ਹੈ ਨਾ, ਫਿਰ ਟੋਇਲਟ ਸ਼ੌਫ ਉਹ ਜੀ, ਫਿਰ ਹਾਂਜੀ ਮਤਲਬ ਪਾਣੀ ਵਾਲੀਆਂ ਬੋਤਲਾਂ, ਫਿਰ ਜਿਹੜਾ ਟੋਮੈਟੋ ਸੌਸ ਹੈ ਨਾ ਉਹ ਜੀ, ਫਿਰ ਜੈਮਸ, ਜੈਮ ਜੂਮ ਜਿਹੜੇ ਉਹ ਬ੍ਰੈਡਾਂ ਜਿਹੇ 'ਤੇ ਲਾਉਂਦੇ ਨੇ ਲੋਕ, ice cream, cake, hair oil ਸਿਰ ਨੂੰ ਲਾਉਣ ਵਾਲਾ ਤੇਲ ਕਹਿੰਦੇ ਜੀ, ਸ਼ੈਂਪੂ, ਬੁਰਸ਼ ਕਰਨ ਜਿਹੜਾ ਬਰੱਸ਼ ਕਰਦੇ ਹਾਂ ਅਸੀਂ ਤੁਰਤ ਬੁਰਸ਼, ਫਿਰ ਪੇਸਟ ਵੀ, ਟੁੱਥਪੇਸਟ ਵੀ, ਫਿਰ ਹੋਰ ਇੱਦਾਂ ਦੀਆਂ ਕਿੰਨੀਆਂ ਟੈਲਕਮ ਪਾਊਡਰ ਜਿਹੜਾ ਪਾਊਡਰ, ਫੇਸ ਪਾਊਡਰ, ਫੇਸ ਕਰੀਮਾਂ ਕਰੂਮਾਂ। ਸੋ ਇੱਦਾਂ ਕਹਿੰਦੇ ਜੀ ਤਿੰਨ ਸੌ ਪਚੱਤਰ ਚੀਜ਼ਾਂ ਸਸਤੀਆਂ ਹੋਈਆਂ।